ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕੀ ਜੈ। ਹਰ ਹਰ ਮਹਾਦੇਵ। ਅੱਜ ਬਹੁਤ ਹੀ ਪਵਿੱਤਰ ਦਿਨ ਹੈ ਕਿ ਸਾਡੇ ਸ਼ਹਿਰ ਅਜਨਾਲਾ ਦੇ ਸਾਡੇ ਭਗਵਾਨ ਸ਼੍ਰੀ ਰਾਮ ਜੀ ਦੇ ਭਗਤ ਜਿਹੜੇ Ayodhya ਤੋਂ ਕਲਸ਼ ਲੈ ਕੇ ਵੱਖ-ਵੱਖ ਥਾਵਾਂ ਤੇ ਗਏ, ਅੱਜ ਮੇਰੇ ਘਰ ਆਏ ਆ। ਮੈਂ ਸਮਝਦਾ ਕਿ ਇਹ ਤੋਂ ਵੱਡਾ ਮੇਰੇ ਲਈ ਕੋਈ ਸੁਭਾਗ ਮੌਕਾ ਨਹੀਂ ਹੋ ਸਕਦਾ ਕਿ Ayodhya ਦੀ ਧਰਤੀ ਜਿਹੜੀ ਹੈ, ਉੱਥੋਂ ਦੇ ਕਲਸ਼ ਜਿਹੜੇ ਉਹ ਇਹ ਲੈ ਕੇ ਆਏ ਆ। ਇਹਨਾਂ ਨੂੰ ਜੀ ਆਇਆਂ ਕਿਹਾ, welcome ਕਿਹਾ। ਔਰ ਮੇਰੀ ਕਾਮਨਾ ਕਿ ਭਗਵਾਨ ਰਾਮ ਜੀ, ਜਿਨ੍ਹਾਂ ਦੇ ਬਹੁਤ ਵੱਡੇ ਮੰਦਿਰ ਦਾ ਬਾਈ ਜਨਵਰੀ ਨੂੰ ਉਦਘਾਟਨ ਹੋ ਰਿਹਾ, ਇਹ ਵੀ ਇੱਕ ਚੰਗਾ ਲਾ ਲਓ ਸਾਡੇ ਵਾਸਤੇ ਕਿ ਸਾਡੇ ਸਮੇਂ 'ਚ ਹੋ ਰਿਹਾ, ਸਾਡੇ ਵਕਤ 'ਚ ਹੋ ਰਿਹਾ। ਨਹੀਂ ਤੇ ਕਈ ਵਾਰ ਆਪਾਂ ਦੇਖਦੇ ਹਾਂ ਵੱਡੇ ਵੱਡੇ ਮੰਦਿਰ, ਕਹਿੰਦੇ ਜੀ ਇਹ ਦੋ ਸੌ ਸਾਲ ਪੁਰਾਣਾ ਜੀ, ਪੰਜ ਸੌ ਸਾਲ ਪੁਰਾਣਾ ਜੀ, ਹਜ਼ਾਰ ਸਾਲ ਪੁਰਾਣਾ ਜੀ। ਤੇ ਮੈਂ ਸਮਝਦਾ ਕਿ ਆਪਾਂ ਜਿੰਨੇ ਲੋਕ ਖੜੇ ਆ ਜਾਂ ਜਿੰਨੇ ਇਸ ਵੇਲੇ ਭਾਰਤ ਦੇ ਅੰਦਰ ਜਿਹੜੇ ਸਾਡੀ ਅਹ, ਮਨੁੱਖਤਾ ਹੈ, ਸਭ ਲਈ ਇੱਕ ਬਹੁਤ ਵੱਡਾ ਮੌਕਾ ਕਿ ਸਾਡੇ ਸਮਿਆਂ ਦੇ ਵਿੱਚ ਇਹ ਮੰਦਿਰ ਜਿਹੜਾ ਬਣ ਰਿਹਾ, ਉਹਦੇ ਮੰਦਿਰ ਜਿਹੜਾ ਬੜਾ ਇਤਿਹਾਸਕ ਮੰਦਿਰ ਹੈ। ਔਰ ਮੈਂ ਮੇਰੀ ਭਗਵਾਨ ਸ਼੍ਰੀ ਰਾਮ ਜੀ ਦੇ ਅੱਗੇ ਇਹ ਕਾਮਨਾ ਬੇਨਤੀ ਹੈ ਕਿ ਉਹ ਪੂਰੇ ਦੇਸ਼ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜਾ ਸੁੱਖ ਸ਼ਾਂਤੀ ਪੂਰੇ ਸਮਾਜ ਦੇ ਅੰਦਰ, ਜਿਹੜੇ ਸਾਡੇ ਇਹ ਵੱਡੇ ਵੱਡੇ ਸਾਡੇ ਲੋਕ ਨੇ, ਭਗਵਾਨ ਰਾਮ ਜੀ, ਗੁਰੂ ਨਾਨਕ ਸਾਹਿਬ, ਵੱਡੇ ਜਿਹੜੇ ਸਾਡੇ ਪੀਰ ਪੈਗੰਬਰ ਨੇ, ਇਹ ਸਾਨੂੰ ਮਨੁੱਖਤਾ ਦੀ ਸੇਵਾ ਕਰਨ ਲਈ ਸਾਰੇ ਸਮਝਾਉਂਦੇ ਆ। ਇਹਨਾਂ ਦਾ ਸਾਰਾ ਸਿਧਾਂਤ ਹੀ ਇਸ ਗੱਲ ਤੇ ਆ। ਸੋ ਮੈਂ ਭਗਵਾਨ ਜੀ ਨੂੰ ਬੇਨਤੀ ਕਰੂੰਗਾ ਕਿ ਜਾਤ ਪਾਤ ਸਭ ਚੀਜ਼ਾਂ ਇਸ ਦੇਸ਼ ਦੇ ਵਿੱਚੋਂ ਖਤਮ ਕਰਕੇ ਇਸ ਦੇਸ਼ ਦੇ ਜਿਹੜੀ ਤਰੱਕੀ ਹੈ ਉਹ ਉਹ ਭਗਵਾਨ ਜੀ ਦੀ ਆਸ਼ੀਰਵਾਦ ਦੇ ਨਾਲ ਹੋਵੇ। ਹਰ ਭਾਰਤੀ ਨੂੰ ਮਤਲਬ ਜਿਹੜਾ ਰੋਟੀ ਖਾਣ ਲਈ ਮਿਲੇ, ਹਰ ਭਾਰਤੀ ਨੂੰ ਸਿਰ ਢੱਕਣ ਵਾਸਤੇ ਜਗ੍ਹਾ ਮਿਲੇ, ਪੀਣ ਲਈ ਪਾਣੀ ਮਿਲੇ, ਉਹਨੂੰ ਨੌਕਰੀ ਮਿਲੇ। ਇਹ ਇਹ ਮੇਰੀ ਕਾਮਨਾ ਭਗਵਾਨ ਰਾਮ ਜੀ ਦੇ ਅੱਗੇ ਕਿ ਪੂਰਾ ਦੇਸ਼ ਇਸ ਵੇਲੇ ਬਹੁਤ, ਪੂਰੇ ਦੇਸ਼ ਦੇ ਅੰਦਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਰ ਪਾਸੇ, ਪੂਰੇ ਦੇਸ਼ ਦੇ ਕੋਨੇ-ਕੋਨੇ। ਸੋ ਬੇਨਤੀ ਆਪਾਂ ਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਕਿਰਪਾ ਕਰਨ ਕਿ ਸਾਡਾ ਦੇਸ਼ ਤਰੱਕੀ ਕਰੇ ਸੁੱਖ ਸ਼ਾਂਤੀ ਰੱਖੇ, ਜਾਤਾਂ ਪਾਤਾਂ ਦਾ ਨਾਸ ਕਰੇ ਔਰ ਸਭ ਲਈ ਬਰਾਬਰਤਾ ਕਰੇ ਔਰ ਸਭ ਨੂੰ, ਜਿੱਦਾਂ ਮੈਂ ਪਹਿਲਾਂ ਕਿਹਾ ਹੈ ਕਿ ਸੌਣ ਲਈ ਛੱਤ ਦੇਵੇ, ਪੀਣ ਲਈ ਪਾਣੀ ਦੇਵੇ, ਪੇਟ ਲਈ ਰੋਟੀ ਦੇਵੇ, ਜੌਬ ਦੇਵੇ, ਸਾਡਾ ਦੇਸ਼ ਤਰੱਕੀ ਕਰ ਜੇ, ਮੇਰੀ ਇਹ ਹੀ ਕਾਮਨਾ। ਔਰ ਮੈਂ ਬਹੁਤ ਖੁਸ਼ ਹਾਂ ਕਿ ਅੱਜ ਦਾ ਟਾਈਮ ਸ਼ਾਮ ਦਾ ਮੇਰੇ ਵਾਸਤੇ ਬਹੁਤ ਪਵਿੱਤਰ ਟਾਈਮ ਹੈ ਕਿ Ayodhya ਤੋਂ ਮਤਲਬ ਭਗਵਾਨ ਜੀ ਦੇ ਉੱਤੋਂ ਕਲਸ਼ ਜਿਹੜੇ ਲੈ ਕੇ ਆਏ ਸਾਡੇ ਭਰਾ। ਔਰ ਅਸੀਂ ਬਾਈ ਤਰੀਕ ਨੂੰ ਅਜਨਾਲੇ ਦੇ ਵਿੱਚ ਸਾਰੇ ਆਪਣੇ ਮੰਦਰਾਂ ਦੇ ਵਿੱਚ, ਸਾਡੇ ਬੜੇ ਵਧੀਆ ਮੰਦਰ ਨੇ ਅਜਨਾਲੇ ਦੇ ਵਿੱਚ, ਔਰ ਅਸੀਂ ਸਾਰੇ ਉਦਣ ਇਹ ਦਿਨ ਜਿਹੜਾ ਮਨਾ ਰਹੇ। ਸਾਰੇ ਅਜਨਾਲਾ ਨਿਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਧਰ ਸਾਰੇ ਜਾਣੇ ਮੰਦਰਾਂ ਚ ਆਓ। ਆਪਾਂ ਭਗਵਾਨ ਜੀ ਦਾ ਇਹ ਦਿਨ ਜਿਹੜਾ ਮਨਾਉਣਾ, ਮੰਦਰ ਦਾ ਉਦਘਾਟਨ ਜਿਹੜਾ ਆਪਾਂ ਖੁਸ਼ੀਆਂ ਸਾਂਝੀਆਂ ਕਰਨੀਆਂ। ਸਭ ਨੂੰ ਸਭ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਸਾਰੇ ਮੰਦਰ, ਜਿੰਨੇ ਮੰਦਰ ਹੈ ਅਜਨਾਲੇ ਦੇ, ਸਭ ਮੰਦਰਾਂ ਦੇ ਵਿੱਚ ਆਓ। ਇਹੀ ਮੈਂ ਕਹਿਣਾ ਚਾਹੁੰਦਾ।